ਸਿਟੀ ਹਾਲ ਦੇ ਵਿੱਚ ਇੱਕ ਰੈਲੀ ਅੱਜ 5 ਵਜੇ ਇਹਨਾਂ ਨੇ ਰੱਖੀ। ਰੈਲੀ ਕੀਤੀ ਕੈਲ ਐਂਡਰਸਨ ਪਾਰਕ ਦੇ ਵਿੱਚ ਅਬੋਰਸ਼ਨਸ ਦੇ ਉੱਤੇ। ਹੁਣ ਕਿਉਂਕਿ ਮੇਅਰ ਹੈਰਲ ਦਾ ਇਹ ਬਿਆਨ ਆ ਗਿਆ ਵੀ ਰਿਵਿਊ ਹੋਣਾ ਚਾਹੀਦਾ ਤੇ ਕਿ ਅੱਜ 5 ਵਜੇ ਉਹ ਕਹਿੰਦੇ ਸਿਟੀ ਹਾਲ ਦੇ ਵਿੱਚ ਮੇਅਰ ਦੇ ਬਾਹਰ ਰੈਲੀ ਕਰਾਂਗੇ ਤੇ ਪੁੱਛਾਂਗੇ ਵੀ ਇਹ ਤੁਹਾਡੀ ਕਹਿਣ ਦਾ ਮਤਲਬ ਕੀ ਆ। ਅੱਜ ਆਪਾਂ ਜਦੋਂ ਗੱਲਾਂ ਬਾਤਾਂ ਕਰ ਰਹੇ ਹਾਂ, ਇਹਦੇ ਨੇੜੇ ਤੇੜੇ ਇਹ ਸਿਆਟਲ ਦੇ ਵਿੱਚ ਹੋ ਰਿਹਾ ਆ ਜਾਂ ਪਲਾਨ ਕਰ ਰਹੇ ਆ ਉਹਨਾਂ ਨੇ ਜਲਦੀ, 5 ਵਜੇ ਦਾ ਅੱਜ ਟਾਈਮ ਆ। ਇਹ ਜਿਹੜਾ ਹੈਗਾ ਇਹਨੂੰ ਰੈਟਲ ਇਨ ਸਿਆਟਲ ਸਿਟੀ ਹਾਲ ਦੇ ਵਿੱਚ ਇੱਕ ਰੈਲੀ ਅੱਜ 5 ਵਜੇ ਇਹਨਾਂ ਨੇ ਰੱਖੀ ਆ। ਮਾਮਲਾ ਕੀ ਆ? ਇਹ ਪ੍ਰੋਟੈਸਟ ਜਿਹੜਾ ਸਿਆਟਲ ਦੇ ਮੇਅਰ ਬਰੂਸ ਹੈਰਲ ਨੇ, ਉਹਨਾਂ ਨੇ ਇੱਕ ਕਮੈਂਟ ਦਿੱਤਾ ਵੀਕਐਂਡ ਦੇ ਉੱਤੇ, ਸ਼ਨੀਵਾਰ ਨੂੰ ਜਿਹੜੀ ਰੈਲੀ ਹੋਈ ਸੀ ਉਹ ਤੋਂ ਬਾਅਦ, ਉਹ ਕੈਲ ਐਂਡਰਸਨ ਪਾਰਕ ਦੇ ਵਿੱਚ, ਉਸ ਕਮੈਂਟ ਦੇ ਵਿਰੋਧ ਦੇ ਵਿੱਚ ਸਾਰਾ ਕੁਝ ਹੋ ਰਿਹਾ। ਰੌਲਾ ਕੀ ਸੀ? ਜਿਹੜਾ ਓਰੀਜਨਲ ਇਵੈਂਟ ਸੀ ਸ਼ਨੀਵਾਰ ਨੂੰ, ਜਿਹੜਾ ਮੇ ਡੇ USA ਇੱਕ ਕ੍ਰਿਸਚੀਅਨ ਐਕਟਿਵਿਸਟ ਗਰੁੱਪ ਆ, ਉਹਨਾਂ ਨੇ ਇੱਕ ਆਪਣੀ ਮਤਲਬ ਧਾਰਮਿਕ ਕਿਸਮ ਦੀ ਰੈਲੀ ਕੀਤੀ ਕੈਲ ਐਂਡਰਸਨ ਪਾਰਕ ਦੇ ਵਿੱਚ ਅਬੋਰਸ਼ਨਸ ਦੇ ਉੱਤੇ ਤੇ ਚਾਈਲਡ ਟ੍ਰੈਫਿਕਿੰਗ ਦੇ ਉੱਤੇ। ਇਹ ਕੈਲ ਐਂਡਰਸਨ ਪਾਰਕ ਉਹ ਇਲਾਕਾ ਹੈ ਜਿੱਥੇ LGBTQ+ ਭਾਈਚਾਰੇ ਦੀ ਬਹੁਤਾਤ ਆ। ਇਹ ਕਹਿੰਦੇ ਜਾਣਬੁੱਝ ਕੇ ਉੱਥੇ ਰੈਲੀ ਰੱਖੀ ਇਹਨਾਂ ਨੇ ਉਹਨਾਂ ਦੇ ਇਲਾਕੇ ਦੇ ਵਿੱਚ ਜਾਂ ਉਸ ਜਿਹੜੇ ਡੋਮੀਨੈਂਟ ਏਰੀਏ ਦੇ ਵਿੱਚ। ਉੱਥੇ ਇਹ ਰੈਲੀ ਕਰਨ ਗਏ, ਇਹਨਾਂ ਦੀ ਰੈਲੀ ਦੇ ਵਿਰੋਧ ਦੇ ਵਿੱਚ ਦੂਜੇ ਰੈਲੀ ਕਰਨ ਆ ਗਏ ਜਿਹੜੇ ਇਹਨਾਂ ਦੇ ਵਿਰੋਧੀ ਸੀ, ਜਿਹੜੇ ਮਤਲਬ ਦੂਜੀਆਂ ਵੈਲਿਊਜ਼ ਦੀ ਸਪੋਰਟ ਕਰਦੇ ਆ। ਉੱਥੇ ਆਪਸ ਦੇ ਵਿੱਚ ਜਿਹੜੀ ਝੜਪ ਹੋ ਗਈ ਜਾਂ ਕਈ ਕੁਛ ਹੋਇਆ, ਵਾਇਲੈਂਸ ਹੋ ਗਈ, ਪੁਲਿਸ ਆ ਗਈ, 23 ਜਣੇ ਉਹਨਾਂ ਨੇ ਗ੍ਰਿਫਤਾਰ ਕਰ ਲਏ। ਜਿਹੜੇ ਮੇਅਰ ਹੈਰਲ ਨੇ, ਇਹਨਾਂ ਨੇ ਸਿਆਟਲ ਦੀ ਮਤਲਬ ਉਹਦੀ ਮਤਲਬ ਸਿਫਤ ਕੀਤੀ ਕਿ ਅਸੀਂ ਬਹੁਤ ਚੰਗੇ ਲੋਕ ਆ, ਇੱਥੇ ਸਾਰਾ ਕੁਝ ਠੀਕ ਆ, ਤੇ ਨਾਲ ਹੀ ਉਹਨਾਂ ਨੇ ਇਹ ਕਹਿ ਦਿੱਤਾ ਵੀ ਇਹਨਾਂ ਨੂੰ ਇਹ ਰੈਲੀ ਇੱਥੇ ਕਰਨ ਦੀ ਆਗਿਆ ਕਿਉਂ ਦਿੱਤੀ ਜਾਂ ਕਿਹਨੇ ਦਿੱਤੀ ਵੀ ਜਾਂ ਕੀ ਕਿਤੇ ਹੋਰ ਨਹੀਂ ਕਰ ਸਕਦੇ, ਇਸ ਗੱਲ ਦਾ ਰਿਵਿਊ ਹੋਣਾ ਚਾਹੀਦਾ। ਹੁਣ ਕਿਉਂਕਿ ਮੇਅਰ ਹੈਰਲ ਦਾ ਇਹ ਬਿਆਨ ਆ ਗਿਆ ਵੀ ਰਿਵਿਊ ਹੋਣਾ ਚਾਹੀਦਾ, ਤੇ ਉਹ ਇਸ ਗੱਲ ਤੋਂ ਅਪਸੈਟ ਹੋ ਗਏ। ਉਹ ਕਹਿੰਦੇ ਵੀ ਅਸੀਂ ਰੈਲੀ ਕਰਨ ਦਾ ਸਾਨੂੰ ਹੱਕ ਆ, ਅਸੀਂ ਕਿਉਂ ਨਹੀਂ ਰੈਲੀ ਇੱਥੇ ਕਰ ਸਕਦੇ, ਕਿਉਂਕਿ ਅਸੀਂ ਕ੍ਰਿਸਚੀਅਨ ਆ, ਵੀ ਸਾਡੇ ਕ੍ਰਿਸਚੀਅਨਾਂ ਦੇ ਨਾਲ ਧੱਕਾ ਹੋ ਰਿਹਾ ਤੇ ਇਹ ਸਾਡੇ ਰਿਲੀਜੀਅਸ ਫਰੀਡਮ ਦੇ ਉੱਤੇ ਉਹ ਕਹਿੰਦੇ ਅਟੈਕ ਆ। ਇਹਦੇ ਤੋਂ ਬਾਅਦ ਉਹਨਾਂ ਨੇ ਜਿਹੜੀ ਇਹ ਮਤਲਬ ਧਾਰਮਿਕ ਪੱਖਪਾਤ ਦਾ ਇੱਕ ਸਿੱਧਾ ਸਿੱਧਾ ਮੁੱਦਾ ਚੱਕ ਕੇ ਅੱਜ 5 ਵਜੇ ਉਹ ਕਹਿੰਦੇ ਸਿਟੀ ਹਾਲ ਦੇ ਵਿੱਚ ਮੇਅਰ ਦੇ ਬਾਹਰ ਰੈਲੀ ਕਰਾਂਗੇ ਤੇ ਪੁੱਛਾਂਗੇ ਵੀ ਇਹ ਤੁਹਾਡੀ ਕਹਿਣ ਦਾ ਮਤਲਬ ਕੀ ਆ। ਸੋ ਇਹ ਪਰਮਿਟ ਨੂੰ ਲੈ ਕੇ ਰੌਲਾ ਤੇ ਹੈਰਲ ਜਿਹੜੇ ਨੇ ਉਹ ਕਹਿ ਰਹੇ ਆ ਕਿ ਇਸ ਕਾਊਂਟਰ ਪ੍ਰੋਟੈਸਟ ਦੇ ਵਿੱਚ ਕੁਝ ਲੋਕ ਆਏ ਆ ਜਿਨ੍ਹਾਂ ਨੇ ਵਾਇਲੈਂਸ ਕੀਤੀ ਆ ਤੇ ਰੈਲੀ ਜਿਹੜੀ ਆ ਉਹ ਜਾਣਬੁੱਝ ਕੇ ਇੱਕ ਵੈਲ ਨੋਨ LGBTQ+ ਏਰੀਏ ਦੇ ਵਿੱਚ ਕੀਤੀ ਗਈ ਹੈ। ਟੈਨਸ਼ਨ ਇਸ ਮਾਮਲੇ ਦੇ ਵਿੱਚ ਜਿਹੜੀ ਉਹ ਕਾਫੀ ਜ਼ਿਆਦਾ ਹੋਈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।